ਗਜਾਨਨੰ ਭੂਤਗਣਾਦਿਸੇਵਿਤੰ ਕਪੀਤਜੰਬੂਫਲਚਾਰੁਭਕਸ਼ਣੰ ਉਮਾਸੁਤੰ ਸ਼ੋਕਵਿਨਾਸ਼ਕਾਰਕੰ ਨਮਾਮਿ ਵਿਘਨੇਸ਼ਵਰ ਪਾਦਪੰਕਜੰ। ਕ੍ਰਿਸ਼ਨਾय ਵਾਸੁਦੇਵਾय ਦੇਵਕੀਨੰਦਨਾय ਚ ਨੰਦਗੋਪਕੁਮਾਰਾय ਗੋਵਿੰਦਾय ਨਮੋ ਨਮः। ਗੋਵਿੰਦਾय ਨਮੋ ਨਮः। ਭਗਵਾਨ ਦਾ ਧਿਆਨ ਧਰਨਾ ਕਲਯੁਗ ਦੇ ਵਿੱਚ ਓਨਾ ਸ੍ਰੇਸ਼ਟ ਨਹੀਂ ਹੈ ਜਿੰਨਾ ਕਿ ਨਾਮ ਸਿਮਰਨ, ਕੀਰਤਨ, ਭਜਨ ਸ੍ਰੇਸ਼ਟ ਹੈ। ਜਿਵੇਂ ਜਿਵੇਂ ਸਾਧਕ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਹੈ, ਉਸੇ ਤਰ੍ਹਾਂ ਉਸ ਦੀ ਅਵਸਥਾ ਬਦਲਦੀ ਰਹਿੰਦੀ ਹੈ। ਜਦੋਂ ਪਰਮਾਤਮਾ ਦੇ ਨਾਮ ਦੇ ਵਿੱਚ ਰੁਚੀ ਹੋ ਜਾਂਦੀ ਹੈ ਤਾਂ ਉਹਨੂੰ ਹਰ ਟਾਈਮ ਆਪਣੇ ਵਿੱਚ ਪਰਮਾਤਮਾ ਦੇ ਨਾਮ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਮੈਂ ਗੁਰਮੰਤਰ ਦਾ ਜਪ ਸੁਣ ਰਿਹਾ ਹਾਂ। ਆਪਣੇ ਆਪ ਹੀ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਥੋੜ੍ਹਾ ਧਿਆਨ ਦੇਣ ਦੀ ਲੋੜ ਹੈ ਕਿ ਆਪਣੇ ਹਿਰਦੇ 'ਚ, ਆਪਣੇ ਸਰੀਰ 'ਚ, ਕਿਸੇ ਵੀ ਅੰਗ ਦੇ ਵਿੱਚ ਸਾਧਕ ਆਪਣੇ ਨਾਮ ਦਾ, ਗੁਰਮੰਤਰ ਦਾ ਸਿਮਰਨ ਸੁਣ ਸਕਦਾ ਹੈ। ਜਿਵੇਂ ਜਿਵੇਂ ਅਵਸਥਾ ਵੱਧਦੀ ਰਹਿੰਦੀ ਹੈ, ਮਨ ਇਕਾਗਰ ਹੁੰਦਾ ਰਹਿੰਦਾ ਹੈ, ਉਸੇ ਤਰ੍ਹਾਂ ਪਰਮਾਤਮਾ ਉਸ ਦੇ ਸਾਹਮਣੇ ਕੋਈ ਨਾ ਕੋਈ ਲੀਲਾ ਕਰਕੇ ਦਿਖਾਉਂਦੇ ਰਹਿੰਦੇ ਹਨ। ਇਸੇ ਤਰ੍ਹਾਂ ਭਗਵਾਨ ਬਹੁਤ ਸਾਰੇ ਭਗਤਾਂ ਅੱਗੇ ਪ੍ਰਗਟ ਹੋਏ, ਉਹਨਾਂ ਨੂੰ ਆਪਣੀਆਂ ਪੁਰਾਣੀਆਂ ਲੀਲਾਵਾਂ ਦਿਖਾਈਆਂ, ਉਹਨਾਂ ਨੂੰ ਆਪਣੇ ਸਰੂਪ ਦਾ ਧਿਆਨ ਕਰਵਾਇਆ। ਜਿਵੇਂ ਜਿਵੇਂ ਭਗਤਾਂ ਦੀ ਭਗਤੀ ਦੀ ਪ੍ਰਕਾਸ਼ਤਾ ਵੱਧਦੀ ਰਹਿੰਦੀ ਹੈ, ਉਸੇ ਤਰ੍ਹਾਂ ਉਹਨਾਂ ਨੂੰ ਉਹਨਾਂ ਦੇ ਜਨਮ ਸਥਾਨ, ਉਹਨਾਂ ਦੀ ਲੀਲਾ ਦਾ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਹੋਏ, ਉਹਨਾਂ ਨੇ ਇਸ ਅਵਸਥਾ ਵਿੱਚ ਪਹੁੰਚ ਕੇ ਇੱਕ ਰਾਗ ਉਚਾਰਨ ਕੀਤਾ, ਜੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੰਗੀ ਤਰ੍ਹਾਂ ਸੁਣਨ ਵਾਸਤੇ ਮਿਲਦਾ ਹੈ। ਉਸ ਰਾਗ ਦਾ ਨਾਮ ਮਾਲੀ ਗੌੜਾ, ਬਾਣੀ ਭਗਤ ਨਾਮਦੇਵ ਜੀ ਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਮਦੇਵ ਜੀ ਕਹਿੰਦੇ ਹਨ, ਧੰਨ ਧੰਨ ਉਹ ਰਾਮ ਰਾਮ ਬੈਨ ਵਾਜੈ, ਮਧੁਰ ਮਧੁਰ ਧੁਨ ਅਨਹਦ ਗਾਜੈ। ਹੇ ਰਾਮ, ਤੂੰ ਧੰਨ ਹੈ, ਜਿਹੜੀ ਤੈਨੇ ਬੰਸੀ ਵਜਾਈ, ਉਹਦੀ ਮਧੁਰ ਮਧੁਰ ਧੁਨੀ ਮੈਨੂੰ ਅਨਹਦ ਦੇ ਰੂਪ ਦੇ ਵਿੱਚ ਸੁਣਾਈ ਦਿੰਦੀ ਹੈ। ਰਹਾਉ। ਧੰਨ ਧੰਨ ਮੇਘਾ ਰੋਮਾਵਲੀ, ਧੰਨ ਧੰਨ ਕ੍ਰਿਸ਼ਨ ਓਢੈ ਕਾਮਲੀ। ਉਸ ਤੋਂ ਬਾਅਦ ਉਸ ਨੂੰ ਭਗਵਾਨ ਨੇ ਆਪਣੀ ਛਵੀ ਦਿਖਾਈ, ਆਪਣਾ ਰੂਪ ਦਿਖਾਇਆ, ਜਿਸ ਵਿੱਚ ਭਗਵਾਨ ਸ੍ਰੀ ਕ੍ਰਿਸ਼ਨ ਨਾਮਦੇਵ ਜੀ ਦੇ ਅੱਗੇ ਇੱਕ ਕਾਲੀ ਕਮਲੀ, ਜੋ ਭੇਡਾਂ ਦੇ ਉੱਨ ਦੀ ਬਣੀ ਹੋਈ ਸੀ, ਲੈ ਕੇ ਖੜ੍ਹੇ ਹਨ। ਤਾਂ ਉਸ ਨੇ ਭਗਵਾਨ ਦਾ ਧਿਆਨ ਧਰ ਕੇ ਕਿਹਾ, ਹੇ ਕਮਲੀ, ਤੂੰ ਵੀ ਧੰਨ ਹੈ, ਜਿਨ੍ਹਾਂ ਭੇਡਾਂ ਤੋਂ ਤੇਰੀ ਉੱਨ ਆਈ ਹੈ ਉਹ ਵੀ ਧੰਨ ਹਨ, ਕਿਉਂਕਿ ਤੈਨੂੰ ਭਗਵਾਨ ਕ੍ਰਿਸ਼ਨ ਨੇ ਸਵੀਕਾਰ ਕੀਤਾ ਹੈ। ਫਿਰ ਉਸ ਦੇ ਅੱਗੇ ਭਗਵਾਨ ਪ੍ਰਗਟ ਹੁੰਦੇ ਹਨ ਤਾਂ ਕਹਿੰਦੇ ਹਨ, ਧੰਨ ਧੰਨ ਤੂੰ ਮਾਤਾ ਦੇਵਕੀ, ਜੈ ਗ੍ਰਹਿ ਰਮੀਏ ਕਮਲਾਪਤੀ, ਜੈ ਗ੍ਰਹਿ ਰਮਿਆ ਕਮਲਾਪਤੀ। ਤਾਂ ਉਸ ਨੂੰ ਮਾਤਾ ਦੇਵਕੀ ਦੇ ਦਰਸ਼ਨ ਹੁੰਦੇ ਹਨ, ਤਾਂ ਉਹ ਮਾਤਾ ਦੇਵਕੀ ਨੂੰ ਵੀ ਧੰਨ ਧੰਨ ਕਹਿ ਕੇ ਨਮਸਕਾਰ ਕਰਦਾ ਹੈ। ਕਹਿੰਦਾ, ਹੇ ਮਾਤਾ ਦੇਵਕੀ, ਤੂੰ ਵੀ ਧੰਨ ਹੈ, ਕਿਉਂਕਿ ਤੇਰੇ ਘਰ ਜਿਹੜੇ ਕਮਲਾਪਤੀ, ਲਕਸ਼ਮੀ ਦੇ ਪਤੀ ਨਾਰਾਇਣ ਭਗਵਾਨ ਕ੍ਰਿਸ਼ਨ ਰੂਪ ਦੇ ਵਿੱਚ ਪ੍ਰਗਟ ਹੋ ਕੇ ਆਪਣੀਆਂ ਖੇਲਾਂ ਕਰ ਰਹੇ ਹਨ। ਫਿਰ ਉਸ ਨੂੰ ਬ੍ਰਿੰਦਾਵਨ ਦੇ ਵਿੱਚ ਦਰਸ਼ਨ ਦਿੰਦੇ ਹਨ, ਤਾਂ ਉਸ ਨੇ ਇਹ ਆਪਣਾ ਸ਼ਬਦ ਉਚਾਰਨ ਕੀਤਾ, ਧੰਨ ਧੰਨ ਵਨ ਖੰਡ ਬ੍ਰਿੰਦਾਵਣਾ, ਜਹਾਂ ਖੇਲੇ ਸ੍ਰੀ ਨਾਰਾਇਣਾ।
ਹੇ ਵਰਿੰਦਾਵਨ, ਤੂੰ ਵੀ ਧੰਨ ਹੈ। ਇੱਥੇ ਨਾਰਾਇਣ ਭਗਵਾਨ ਨੇ ਕ੍ਰਿਸ਼ਨ ਦਾ ਰੂਪ ਲੈ ਕੇ ਬਹੁਤ ਖੇਲਾਂ ਕੀਤੀਆਂ, ਬਹੁਤ ਚੋਚ ਕੀਤੇ। ਉਸ ਨੇ ਬ੍ਰਿੰਦਾਵਨ ਨੂੰ ਵੀ ਧੰਨ ਧੰਨ ਕਿਹਾ। ਫਿਰ ਉਸ ਨੂੰ ਭਗਵਾਨ ਦੇ ਦਰਸ਼ਨ ਹੁੰਦੇ ਹਨ। ਮੁਰਲੀ ਵਜਾਉਂਦੇ ਦੇ ਤਾਂ ਗਊਆਂ ਚਰਾਉਂਦੇ ਦੇ ਤਾਂ ਉਹਨਾਂ ਨੇ ਉਚਾਰਨ ਕੀਤਾ, ਬੈਨ ਵਜਾਵੈ ਗੋ ਧਨ ਚਰੈ, ਨਾਮੇ ਕਾ ਸੁਆਮੀ ਆਨੰਦ ਕਰੈ। ਤਾਂ ਭਗਵਾਨ ਮੁਰਲੀ ਵਜਾਉਂਦੇ ਨੇ ਤੇ ਗਊਆਂ ਚਰਾਉਂਦੇ ਨੇ, ਗਊਆਂ ਦੀ ਸੇਵਾ ਕਰਦੇ ਹਨ, ਤਾਂ ਉਹਨਾਂ ਨੂੰ ਕਹਿ ਕੇ ਨਮਸਕਾਰ ਕਰਦਾ ਹੈ ਕਿ ਮੇਰਾ ਸੁਆਮੀ ਕ੍ਰਿਸ਼ਨ ਭਗਵਾਨ ਆਨੰਦ ਕਰਦਾ ਹੈ। ਇਸ ਕਰਕੇ ਜਿੱਥੇ ਜਿੱਥੇ ਭਗਵਾਨ ਨੇ ਲੀਲਾਵਾਂ ਕੀਤੀਆਂ, ਜਿੱਥੇ ਜਿੱਥੇ ਭਗਤਾਂ ਨੇ ਉਸ ਨੂੰ ਪੁਕਾਰਿਆ, ਉਸ ਨੇ ਉਸੇ ਰੂਪ ਦੇ ਵਿੱਚ ਹੁਣ ਵੀ ਉਹਨਾਂ ਨੂੰ ਉਸੇ ਤਰ੍ਹਾਂ ਦੀ ਪੁਰਾਣੀ ਲੀਲਾਵਾਂ, ਪੁਰਾਣੀਆਂ ਕਥਾਵਾਂ ਦੇ ਰੂਪ ਵਿੱਚ ਪ੍ਰਗਟ ਹੋ ਕੇ ਅਨੁਭਵ ਕਰਾਉਂਦੇ ਹਨ ਤੇ ਆਪਣੇ ਨਾਮ ਦਾ ਆਨੰਦ ਜੋ ਆਉਂਦਾ ਹੈ ਉਸ ਦਾ ਅਨੁਭਵ ਕਰਾਉਂਦੇ ਹਨ। ਇਸ ਕਰਕੇ ਆਪਾਂ ਨੂੰ ਹਰ ਇੱਕ ਨੂੰ ਗੁਰਮੰਤਰ ਦਾ ਨਾਮ, ਗੁਰਮੰਤਰ ਦਾ ਜਪ ਕਰਨਾ ਚਾਹੀਦਾ ਹੈ, ਉਹਦਾ ਕੀਰਤਨ ਕਰਨਾ ਚਾਹੀਦਾ ਹੈ। ਜਿਸ ਭਾਵਨਾ ਨਾਲ ਭਗਵਾਨ ਦਾ ਸਿਮਰਨ ਕਰੀਏ, ਜਿਸ ਭਾਵਨਾ ਨਾਲ ਕੀਰਤਨ ਕਰੀਏ, ਜਿਸ ਭਾਵਨਾ ਨਾਲ ਜਪ ਕਰੀਏ, ਉਸੇ ਤਰ੍ਹਾਂ ਭਗਵਾਨ ਉਸ ਦੇ ਸਾਹਮਣੇ ਉਸ ਨੂੰ ਪ੍ਰਗਟ ਹੋ ਕੇ ਆਪਣੀ ਪੁਰਾਣੀ ਅਨੁਭੂਤੀ ਜੋ ਆਪਾਂ ਨੇ ਗ੍ਰੰਥਾਂ ਵਿੱਚ ਸੁਣੀ, ਉਹਨਾਂ ਦੁਆਰਾ ਜੋ ਲੀਲਾਵਾਂ ਕੀਤੀਆਂ, ਉਹ ਪ੍ਰਗਟ ਹੋ ਕੇ ਭਗਤ ਦੇ ਸਾਹਮਣੇ ਪ੍ਰਗਟ ਹੋ ਜਾਂਦੇ ਹਨ। ਇਸ ਕਰਕੇ ਕਲਯੁਗ ਦੇ ਵਿੱਚ ਵੀ ਪਰਮਾਤਮਾ ਸਾਕਾਰ ਰੂਪ ਵਿੱਚ ਹੋ ਕੇ ਸਾਹਮਣੇ ਦਰਸ਼ਨ ਦਿੰਦੇ ਹਨ, ਪਰ ਉਸੇ ਨੂੰ ਦਰਸ਼ਨ ਦਿੰਦੇ ਹਨ ਜੋ ਪਰਮਾਤਮਾ ਦੀ ਸ਼ਰਨਾਗਤ ਹੋ ਜਾਂਦਾ ਹੈ, ਉਹਦਾ ਧਿਆਨ ਕਰਦਾ ਹੈ, ਗੁਰਮੰਤਰ ਦਾ ਸਿਮਰਨ ਕਰਦਾ ਹੈ, ਨਾਮ ਦਾ ਜਪ ਕਰਦਾ ਹੈ। ਇਸ ਕਰਕੇ ਨਾਮਦੇਵ ਜੀ ਨੇ ਹਰ ਇੱਕ ਚੀਜ਼ ਨੂੰ ਧੰਨ ਧੰਨ ਕਹਿ ਕੇ ਉਹਨਾਂ ਦੀ ਲੀਲਾ ਨੂੰ ਪ੍ਰਗਟ ਕੀਤਾ। ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ। ਭਜ ਮਨ ਨਾਰਾਇਣ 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 ਭਜ ਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ, ਸ਼੍ਰੀਮਨ ਨਾਰਾਇਣ ਨਾਰਾਇਣ ਨਾਰਾਇਣ। ਬੋਲੋ ਨਾਰਾਇਣ ਭਗਵਾਨ ਕੀ ਜੈ।